Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਨਾਵਲ ਨੂੰ ਅੱਗੇ। ਪਿਕਚਰ ਦੇਖ ਕੇ ਉਹ ਸਾਢੇ ਪੰਜ ਵਜੇ ਸਿਨੇਮੇ ਵਿੱਚੋਂ ਨਿਕਲੇ। ਪੈਦਲ ਹੀ ਬੱਸ ਸਟੈਂਡ ਵੱਲ ਤੁਰਨ ਲੱਗੇ। ਨਸੀਬ ਕਹਿ ਰਿਹਾ ਸੀ, ਬੱਸ ਲੈਣੀ ਆ ਤਾਂ ਰਿਕਸ਼ਾ ਫੜ ਕੋਈ, ਛੇ ਵੱਜਣ ਚੋਂ ਕੀ ਰਹਿ ਗਿਆ, ਬੱਸ ਦਾ ਤਾਂ ਟਾਈਮ ਹੋਇਆ ਪਿਆ ਹੈ। ਪਰ ਪਤਾ ਨਹੀਂ ਕਿਉਂ ਪੁਸ਼ਪਿੰਦਰ ਬਹੁਤ ਧੀਮੇ ਕਦਮਾਂ ਨਾਲ ਚੱਲ ਰਹੀ ਸੀ, ਜਿਵੇਂ ਬੱਸ ਚੜ੍ਹਨਾ ਹੀ ਨਾ ਹੋਵੇ। ਅਖੀਰ ਉਹੀ ਗੱਲ ਹੋਈ। ਰੇਲਵੇ ਮਾਲ ਗੋਦਾਮ ਵਾਲੇ ਫਾਟਕ ਤੱਕ ਜਾ ਕੇ ਉਹ ਸੜਕ ਉੱਤੇ ਹੀ ਖੜ੍ਹ ਗਈ ਅਤੇ ਬੋਲੀ, ਜੋ ਮੈਂ ਸੋਚਦੀ ਆਂ ਤੂੰ ਨਹੀਂ ਸੋਚਦਾ? ਕੀ ਸੋਚਦੀ ਐਂ ਤੂੰ? ਮੈਂ ਬੱਸ ਨਹੀਂ ਲੈਣੀ। ਹੋਰ ਕੀ ਕਰੇਂਗੀ? ਮੈਂ ਤਾਂ। ਕੀ ਮਤਲਬ? ਚੱਲ ਸੰਘੇੜੀ ਚੱਲਦੇ ਆਂ, ਪੁਸ਼ਪਿੰਦਰ ਨੇ ਨੀਵੀਂ ਪਾ ਕੇ ਆਖਿਆ। ਸੰਘੇੜੀ? ਨਸੀਬ ਨੇ ਜੀਭ ਕੱਢੀ। ਕਿਉਂ ਸੰਘੇੜੀ ਮਾਂ ਨੂੰ ਨਹੀਂ ਮਿਲਣਾ? ਪਰ ਪਰ ਕੀ? ਡਰਦਾ? ਨਹੀਂ, ਡਰ ਤਾਂ ਕਾਹਦਾ ਹੈ, ਚੱਲ ਫਿਰ ਆਥਣ ਹੋਇਆ ਵਿਆ। ਕਿੰਨੀ ਕੁ ਦੂਰ ਹੈ ਸੰਘੇੜੇ? ਕੋਈ ਬੱਸ ਨਹੀਂ ਜਾਂਦੀ ਇੱਥੋਂ। ਸੰਘੇੜੇ ਤਾਂ ਇੱਕ ਮੀਲ ਹੈ ਸਾਰੇ ਇੱਥੋਂ। ਬੱਸ ਕੀ ਕਰਨੀ ਐ, ਤੁਰੇ ਹੀ ਚੱਲਦੇ ਆਂ। ਕਹੇ ਤਾਂ ਰਿਕਸ਼ਾ ਲੈ ਲੈਨੇ ਆਂ। ਮੀਲ ਕੀ ਹੁੰਦਾ, ਚੱਲ ਤੁਰ ਕੇ ਹੀ ਗੱਲਾਂ ਕਰਦੇ ਜਾਵਾਂਗੇ। ਉਹ ਉੱਥੋਂ ਹੀ ਵਾਪਸ ਮੁੜ ਪਏ। ਪ੍ਰਭਾਤ ਸਿਨੇਮੇ ਵੱਲ ਨਹੀਂ ਗਏ। ਨਹਿਰੂ ਦੇ ਬੁੱਤ ਤੋਂ ਸਦਰ ਬਾਜ਼ਾਰ ਨੂੰ ਹੀ ਸਿੱਧੇ ਹੋ ਲਏ। ਬਾਜ਼ਾਰ ਵਿੱਚ ਭੀੜ ਸੀ। ਕਾਰਾਂ, ਸਕੂਟਰ ਤੇ ਸਾਈਕਲ ਅਤੇ ਬੇਸ਼ੁਮਾਰ ਹੱਥ ਰੇਹੜੀਆਂ ਅਤੇ ਖੱਚਰ ਗੱਡੀਆਂ। ਲੋਕਾਂ ਦੀ ਕੁਰਬਲ ਕੁਰਬਲ, ਲੰਘਣ ਨੂੰ ਥਾਂ ਨਹੀਂ ਸੀ। ਉਹਨਾਂ ਨੂੰ ਲੱਗਿਆ ਜਿਵੇਂ ਕਿਸੇ ਜੰਗਲ ਵਿੱਚ ਦੀ ਗੁਜ਼ਰ ਰਹੇ ਹੋਣ। ਇੱਥੇ ਉਹਨਾਂ ਨੂੰ ਕੋਈ ਨਹੀਂ ਸੀ ਜਾਣਦਾ। ਜਿੱਥੇ ਮਰਜ਼ੀ ਖੜਨ, ਜਿੱਥੇ ਮਰਜ਼ੀ ਝਾਕਣ, ਕੋਈ ਵੀ ਖੜ੍ਹ ਕੇ ਗੱਲ ਕਰਨ, ਕੋਈ ਵੀ ਨਹੀਂ ਝਾਕਦਾ ਤਾਕਦਾ ਸੀ ਉਹਨਾਂ ਵੱਲ। ਛੱਤੇ ਖੂਹ ਚੌਕ ਕੋਲ ਜਾ ਕੇ ਪੁਸ਼ਪਿੰਦਰ ਕਹਿਣ ਲੱਗੀ, ਇੱਥੇ ਬਰਨਾਲੇ ਆ ਕੇ ਚੱਜ ਨਾਲ ਸਾਹ ਲਿਆ ਜਾਂਦਾ। ਵੇਖ, ਇੱਥੇ ਆਪਾਂ ਨੂੰ ਕੋਈ ਨਹੀਂ ਜਾਣਦਾ। ਉਧਰ ਆਪਣੇ ਕੰਨੀ ਤਾਂ ਐਵੇਂ ਹੀ ਸਹਿਮ ਜਿਹਾ ਚੜ੍ਹਿਆ ਰਹਿੰਦਾ। ਜੀ ਕਰਦਾ ਇਹਨਾਂ ਲੋਕਾਂ ਵਿੱਚ ਹੀ ਰਹੀਏ। ਨਸੀਬ ਹੱਸ ਕੇ ਕਹਿਣ ਲੱਗਿਆ, ਜਦੋਂ ਇਹ ਲੋਕ ਸਿਆਣੂ ਹੋ ਗਏ ਤਾਂ ਇਹ ਵੀ ਵੈਰੀ ਹੋ ਜਾਣਗੇ। ਛੱਤੇ ਖੂਹ ਚੌਂਕ ਉੱਤੇ ਇੱਧਰ ਉੱਧਰ ਬੇਸ਼ੁਮਾਰ ਰੇਹੜੀਆਂ ਸਨ। ਆਲੂ, ਗੰਢਿਆਂ, ਫਲਾਂ ਅਤੇ ਸਬਜ਼ੀਆਂ ਦੀਆਂ ਰੇਹੜੀਆਂ। ਉੱਚੀ ਹਾਕਾਂ ਵੱਜ ਰਹੀਆਂ ਸਨ। ਇੱਕ ਹੋਕਾ ਦੂਜੇ ਹੋਕੇ ਨਾਲ ਟਕਰਾਉਂਦਾ ਅਤੇ ਕਾਮਾ ਰੌਲੀ ਦਾ ਵਾਤਾਵਰਨ ਪੈਦਾ ਹੋਣ ਲੱਗਦਾ। ਇੱਕ ਰੇਹੜੀ ਤੋਂ ਨਸੀਬ ਨੇ ਸਬਜ਼ੀ ਖਰੀਦ ਲਈ। ਸੋਚਿਆ ਹੋਵੇਗਾ, ਮਾਂ ਕਿੱਥੇ ਭੱਜੀ ਫਿਰੇਗੀ, ਇਹ ਸਬਜ਼ੀ ਬਣਾ ਲਵੇਗੀ। ਇੱਕ ਲਿਫਾਫਾ ਹੋਰ ਪੁਸ਼ਪਿੰਦਰ ਨੇ ਫਲਾਂ ਦਾ ਲੈ ਲਿਆ। ਸਬਜ਼ੀ ਅਤੇ ਫਲਾਂ ਦੇ ਪੈਸੇ ਪੁਸ਼ਪਿੰਦਰ ਨੇ ਹੀ ਦਿੱਤੇ। ਛੱਤੇ ਖੂਹ ਤੋਂ ਉਹ ਫਰਵਾਹੀ ਬਾਜ਼ਾਰ ਨੂੰ ਮੁੜ ਪਏ। ਗਲੀਆਂ ਵਿੱਚ ਦੀ ਲੰਘਦੇ ਉਹ ਸੰਧੂ ਪੱਤੀ ਨੂੰ ਜਾਂਦੀ ਸੜਕ ਪੈ ਗਏ।
ਅਤੇ ਠੀਕਰੀ ਵਾਲੇ ਦੇ ਅੱਡੇ ਉੱਤੇ ਜਾ ਕੇ ਸੰਘੇੜਿਆਂ ਵਾਲੀ ਸੜਕ ਚੱਲਣ ਲੱਗੇ। ਸੂਰਜ ਡੁੱਬ ਡੁੱਬੀਏ ਸੀ। ਰਾਹ ਵਿੱਚ ਪੁਸ਼ਪਿੰਦਰ ਕਹਿੰਦੀ, ਮੈਨੂੰ ਇਉਂ ਲੱਗਦਾ ਜਿਵੇਂ ਮੈਂ ਆਪਣੇ ਘਰ ਜਾ ਰਹੀ ਹੋਵਾਂ। ਨਸੀਬ ਨੂੰ ਲੱਗਿਆ ਜਿਵੇਂ ਇਹ ਗੱਲ ਸੁਣ ਕੇ ਉਹ ਨਿੰਬੂ ਵਾਂਗ ਨਿਚੋੜਿਆ ਗਿਆ ਹੋਵੇ, ਉਹਦੇ ਵਿੱਚੋਂ ਜਿਵੇਂ ਜਾਨ ਨਿਕਲ ਗਈ ਹੋਵੇ, ਉਹਦੀ ਸੁੱਧ-ਬੁੱਧ ਮਾਰੀ ਗਈ ਹੋਵੇ। ਉਹ ਤਾਂ ਮੁਸਕਰਾ ਵੀ ਨਾ ਸਕਿਆ। ਪੁਸ਼ਪਿੰਦਰ ਫੇਰ ਬੋਲੀ, ਕਿਉਂ ਤੈਨੂੰ ਨਹੀਂ ਲੱਗਦਾ ਇਸ ਤਰ੍ਹਾਂ? ਲੱਗਦਾ, ਉਹਨੇ ਰੁੱਖਾ ਮਿੱਸਾ ਜਿਹਾ ਜਵਾਬ ਦਿੱਤਾ। ਨਸੀਬ, ਤੂੰ ਤਾਂ ਭੌਂਦੂ ਐ ਨਿਰਾ, ਪੁਸ਼ਪਿੰਦਰ ਨੇ ਸੁੱਤੇ ਸੁੱਧ ਹੀ ਆਖ ਦਿੱਤਾ। ਨਸੀਬ ਦੀ ਜਿਵੇਂ ਰੂਹ ਪੱਛੀ ਗਈ ਹੋਵੇ, ਉਹਨੂੰ ਆਪਣਾ ਆਪ ਬਹੁਤ ਘਟੀਆ ਲੱਗਿਆ। ਉਹਦਾ ਜਮਾਤੀ ਖਾਸਾ ਜਿਵੇਂ ਉਹਨੂੰ ਕਿਸੇ ਗਾਰ ਵਿੱਚ ਲੈ ਕੇ ਬੈਠ ਗਿਆ ਹੋਵੇ। ਫੇਰ ਵੀ ਉਹ ਆਪਣੇ ਆਪ ਵਿੱਚ ਦਲੇਰੀ ਭਰਨ ਲੱਗਿਆ, ਪਰ ਉਹਦੇ ਮੂੰਹੋਂ ਕੋਈ ਗੱਲ ਨਹੀਂ ਸੀ ਸਰਨੀ। ਪੁਸ਼ਪਿੰਦਰ ਪੂਰੀ ਲਾਚੜੀ ਹੋਈ ਸੀ। ਪੁੱਛਿਆ, ਮੂੰਹ 'ਚੋਂ ਤੇਰੇ ਕੋਈ ਸਿਉਨਾ ਪਾਇਆ ਹੋਇਆ? ਨਸੀਬ ਨੇ ਗੱਲ ਬਦਲੀ, ਸਿਉਨੇ ਦੀ ਕੀ ਲੋੜ ਹੈ, ਜਦੋਂ ਸਿਉਨੇ ਤੋਂ ਵੱਧ ਭਰਿੰਡ ਵਰਗੀ ਕੁੜੀ ਮੇਰੇ ਨਾਲ ਹੈ। ਮੇਰੇ ਨਾਲ ਹੈ ਨਹੀਂ, ਮੇਰੇ ਕੋਲ ਹੈ ਆਖ। ਨਸੀਬ, ਇਹ ਹੁਣ ਕੋਈ ਬਾਕੀ ਨਾ ਰਹੀ। ਉਹ ਇੱਟਾਂ ਦੇ ਭੱਠੇ ਤੱਕ ਆ ਗਏ। ਨਲਕਾ ਗੇੜ ਕੇ ਨਸੀਬ ਪਾਣੀ ਪੀਣ ਲੱਗਿਆ। ਪੁਸ਼ਪਿੰਦਰ ਨੇ ਵੀ ਪਾਣੀ ਪੀ ਲਿਆ। ਪਿੰਡ ਦੇ ਨੇੜੇ ਜਾ ਕੇ ਪੁਸ਼ਪਿੰਦਰ ਫੇਰ ਮੱਛਰ ਉੱਠੀ, ਅੱਛਾ ਇਹ ਦੱਸ, ਮਾਂ ਨੂੰ ਸਤਿ ਸ਼੍ਰੀ ਅਕਾਲ ਆਖਾਂ ਕਿ ਪੈਰੀ ਹੱਥ ਲਾ ਦਿਆਂ? ਅੱਜ ਤਾਂ ਸਤਿ ਸ਼੍ਰੀ ਅਕਾਲ ਹੀ ਠੀਕ ਹੈ। ਕਿਉਂ? ਮੈਂ ਤਾਂ ਪੈਰੀ ਹੱਥ ਲਾਉਂ। ਨਹੀਂ, ਅੱਜ ਨਹੀਂ। ਸਕੂਲ ਤੋਂ ਅੱਗੇ ਜਾ ਕੇ ਉਹ ਸੜਕੋਂ ਉਤਰ ਗਏ। ਸਾਹਮਣੇ ਸੂਏ ਦਾ ਪੁਲ ਸੀ। ਪੁਲ ਤੋਂ ਅੱਗੇ ਸੁਜਾਪਤੀ ਦੇ ਪੱਕੇ ਦਰਵਾਜ਼ੇ ਕੋਲ ਦੀ ਉਹਨਾਂ ਨੂੰ ਲੰਘਣਾ ਔਖਾ ਹੋ ਗਿਆ। ਦਰਵਾਜ਼ੇ ਤੋਂ ਬਾਹਰ ਚੌਂਕੜੀਆਂ ਉੱਤੇ ਬਹੁਤ ਸਾਰੇ ਲੋਕ ਬੈਠੇ ਹੋਏ ਸਨ। ਹਰ ਇੱਕ ਆਉਂਦੇ ਜਾਂਦੇ ਵੱਲ ਦੂਰੋਂ ਹੀ ਗਹੁ ਨਾਲ ਝਾਕਦੇ ਅਤੇ ਫਿਰ ਕੋਲ ਦੀ ਲੰਘ ਗਏ ਦੀਆਂ ਗੱਲਾਂ ਕਰਦੇ। ਕੌਣ ਹੈ, ਕਿੱਥੋਂ ਆਇਆ ਬਈ, ਕਿਹਦੇ ਜਾਊਗਾ? ਮੂੰਹ ਹਨੇਰਾ ਹੋ ਚੁੱਕਿਆ ਸੀ। ਨਸੀਬ ਨੇ ਪੁਸ਼ਪਿੰਦਰ ਨੂੰ ਆਖਿਆ ਕਿ ਉਹ ਨੀਵੀਂ ਪਾ ਕੇ ਇੱਥੋਂ ਦੀ ਫਟਾਫਟ ਲੰਘ ਚੱਲੇ। ਨਸੀਬ ਆਪ ਵੀ ਬੜੀ ਤੇਜ਼ੀ ਨਾਲ ਦਰਵਾਜ਼ੇ ਕੋਲੋਂ ਦੀ ਲੰਘਿਆ। ਬੈਠੇ ਹੋਏ ਲੋਕ ਉਹਨਾਂ ਵੱਲ ਬਾਜ਼ ਅੱਖਾਂ ਨਾਲ ਝਾਕਣ ਲੱਗੇ। ਨਸੀਬ ਨੇ ਪਿੱਠ ਪਿੱਛਿਓਂ ਉਹਨਾਂ ਦੀ ਘੁਸਰ-ਮੁਸਰ ਸੁਣੀ ਤਾਂ ਜ਼ਰੂਰ, ਪਰ ਇਹ ਪਤਾ ਨਾ ਲੱਗਿਆ ਕਿ ਉਹਨਾਂ ਨੇ ਆਖਿਆ ਕੀ ਸੀ। ਲੰਮੀ ਗਲੀ ਤੁਰੇ ਜਾਂਦਿਆਂ ਪੁਸ਼ਪਿੰਦਰ ਨੇ ਪੁੱਛਿਆ, ਇੱਥੇ ਐਨੇ ਲੋਕ ਕਿਉਂ ਬੈਠੇ ਰਹਿੰਦੇ ਆ? ਨਸੀਬ ਕਹਿੰਦਾ, ਇਹ ਦਰਵਾਜ਼ਾ ਹੈ, ਪੱਕਾ ਦਰਵਾਜ਼ਾ, ਸੱਥ ਹੈ ਪਿੰਡ ਦੀ। ਸੱਥ 'ਚੋਂ ਲੋਕਾਂ ਨੇ ਬੈਠਣਾ ਹੀ ਹੋਇਆ। ਇਹ ਬਹੁਤ ਪੁਰਾਣਾ ਦਰਵਾਜ਼ਾ ਹੈ। ਪਹਿਲਾਂ ਪਹਿਲਾਂ ਇੱਥੇ ਪਿੰਡ ਦਾ ਪ੍ਰਾਇਮਰੀ ਸਕੂਲ ਹੁੰਦਾ ਸੀ। ਇਹਦੇ 'ਚੋਂ ਗੁਰਦੁਆਰਾ ਵੀ ਹੈ। ਇਸੇ ਦਰਵਾਜ਼ੇ 'ਚ ਇੱਕ ਪੁਰਾਣਾ, ਬਹੁਤ ਪੁਰਾਣਾ ਵੱਡਾ ਤਖਤਪੋਸ਼ ਪਿਆ। ਕਹਿੰਦੇ ਉਹ ਸੌ ਸਾਲ ਪੁਰਾਣਾ ਹੈ।
ਲੰਮੀ ਗਲੀ ਵਿੱਚ ਕਈ ਘਰ ਲੰਘ ਕੇ ਉਹ ਸੱਜੇ ਪਾਸੇ ਇੱਕ ਹੋਰ ਗਲੀ ਪੈ ਗਏ। ਉੱਚੀ ਜਿਹੀ ਥਾਂ ਜਾ ਕੇ ਨਸੀਬ ਕਾ ਘਰ ਸੀ। ਲੰਮਾ ਚੌੜਾ ਘਰ, ਖੁੱਲ੍ਹਾ ਵਿਹੜਾ, ਮਗਰ ਦੋ ਵੱਡੀਆਂ ਵੱਡੀਆਂ ਸਵਾਤਾਂ। ਇੱਕ ਪਾਸੇ ਇੱਕ ਪੱਕੀ ਬੈਠਕ ਅਤੇ ਨਾਲ ਹੀ ਰਸੋਈ ਬਣੀ ਹੋਈ ਸੀ। ਇਉਂ ਹੀ ਦੂਜੇ ਪਾਸੇ ਇੱਕ ਹੋਰ ਪੱਕੀ ਬੈਠਕ ਸੀ, ਪਰ ਇੱਕ ਛੋਟੀ ਬੈਠਕ ਸੀ। ਇਸੇ ਬੈਠਕ ਵਿੱਚ ਨਸੀਬ ਦੀ ਬੁੱਢੀ ਮਾਂ ਪੈਂਦੀ ਬੈਠਦੀ। ਬੈਠਕ ਤੋਂ ਬਾਹਰ ਦੋ ਪਾਸੇ ਕੰਧੋਲੀਆਂ ਕੱਢ ਕੇ ਉੱਚੇ ਚੌਂਤਰੇ ਉੱਤੇ ਚੌਂਕਾ ਸੀ। ਚੌਂਤਰਾ ਕਾਨੇ ਕੜੀਆਂ ਪਾ ਕੇ ਛੱਤ ਦਿੱਤਾ ਗਿਆ ਸੀ। ਮੀਂਹ ਕਣੀ ਤੋਂ ਬਚਾਅ ਹੋ ਜਾਂਦਾ। ਛੱਤ ਦੇ ਦੋਵੇਂ ਕਿਨਾਰਿਆਂ ਉੱਤੇ ਥੰਮਲਿਆਂ ਦੀ ਥਾਂ ਦੋ ਮੋਟੀਆਂ ਲੱਕੜੀਆਂ ਗੱਡੀਆਂ ਹੋਈਆਂ ਸਨ। ਬੁੜ੍ਹੀ ਕੋਲ ਇੱਕ ਚੱਕਵਾਂ ਚੁੱਲ੍ਹਾ ਵੀ ਸੀ। ਕਦੇ ਬਹੁਤਾ ਮੀਂਹ ਪੈਂਦਾ ਤਾਂ ਉਹ ਬੈਠਕ ਵਿੱਚ ਅੱਗ ਪਾ ਲੈਂਦੀ। ਬੁੜ੍ਹੀ ਆਪ ਪਕਾ ਕੇ ਖਾਂਦੀ। ਮੁੰਡਿਆਂ ਨਾਲ ਉਹਦਾ ਕੋਈ ਵਾਹ ਵਾਸਤਾ ਨਹੀਂ ਸੀ। ਨੂੰਹਾਂ ਉਹਨੂੰ ਨੱਕ ਬੁੱਲ੍ਹ ਕੱਢਦੀਆਂ ਰਹਿੰਦੀਆਂ। ਉਹਦੇ ਆਪਣੇ ਹੱਡ ਪ੍ਰਾਣ ਕਾਇਮ ਸਨ। ਕੀ ਲੈਣਾ ਸੀ ਉਹਨਾਂ ਨੂੰਹਾਂ ਦੀ ਮਸੰਦਗੀ ਝੱਲ ਕੇ। ਪਿੰਡ ਵਿੱਚ ਉਹ ਸਾਰੇ ਜਾਂਦੀ। ਘਰਾਂ ਨਾਲ ਪੁਰਾਣੇ ਸਬੰਧ ਬਣੇ ਹੋਏ ਸਨ। ਉਹਦੇ ਖਾਣ ਪੀਣ ਜੋਗਾ ਤਾਂ ਉਹਨੂੰ ਬਫਰ ਰਹਿੰਦਾ। ਤਿੰਨੇ ਮੁੰਡੇ ਅੱਡ ਸਨ, ਆਪਣੀ ਆਪਣੀ ਕਾਰ ਕਰਦੇ। ਵੱਡਾ ਤੇ ਛੋਟਾ ਸਵਾਤਾਂ ਵਿੱਚ ਸਨ। ਇੱਕ ਇੱਕ ਸਵਾਤ ਸਾਂਭ ਰੱਖੀ ਸੀ। ਨਸੀਬ ਤੋਂ ਵੱਡੇ ਨੇ ਆਪ ਇਹ ਪੱਕੀ ਬੈਠਕ ਅਤੇ ਰਸੋਈ ਬਣਵਾਈ ਸੀ। ਮਾਂ ਵਾਸਤੇ ਇੱਕ ਛੋਟੀ ਬੈਠਕ ਤਿੰਨਾਂ ਮੁੰਡਿਆਂ ਨੇ ਰਲ ਕੇ ਬਣਵਾ ਦਿੱਤੀ ਸੀ। ਸੱਸ ਨੂੰਹਾਂ ਦਾ ਕਲੇਸ਼ ਨੂੰ ਮਿਟਾਉਣ ਲਈ ਇਹੀ ਇੱਕ ਰਾਹ ਸੀ। ਹੁਣ ਬੁੜ੍ਹੀ ਅੱਡ ਵਿੱਡ ਸੀ, ਪੂਰਾ ਅਮਨ ਚੈਨ ਸੀ। ਹੁਣ ਤਾਂ ਸਗੋਂ ਨੂੰਹਾਂ ਸੱਸ ਦਾ ਕਦੇ-ਕਦੇ ਹਾਲ ਵੀ ਪੁੱਛ ਲੈਂਦੀਆਂ। ਵੱਡੀ ਨੂੰਹ, ਜਿਹਦੇ ਅਗਾਂਹ ਆਪਣੇ ਤਿੰਨ ਜਵਾਕ ਸਨ, ਸੱਸ ਨਾਲ ਖਾਸਾ ਹੀ ਘੁਲ ਮਿਲ ਕੇ ਰਹਿੰਦੀ। ਨਸੀਬ ਦਾ ਸਭ ਤੋਂ ਵੱਡਾ ਭਰਾ ਪਸ਼ੂ ਮੰਡੀਆਂ ਉੱਤੇ ਜਾ ਕੇ ਮੱਝਾਂ ਦੀ ਦਲਾਲੀ ਕਰਦਾ। ਉਹ ਤੋਂ ਛੋਟਾ ਪਿੰਡਾਂ ਵਿੱਚ ਪਿਤਾ ਪੁਰਖੀ ਕੰਮ ਕਰਦਾ ਸੀ। ਨਸੀਬ ਤੋਂ ਵੱਡਾ ਭੱਦਲ ਵੱਢ ਦੇ ਸ਼ਰਾਬ ਠੇਕੇ ਉੱਤੇ ਕਰਿੰਦਾ ਸੀ। ਕਦੇ ਕਿਤੇ, ਕਦੇ ਕਿਤੇ, ਉਹਦਾ ਇਹੀ ਧੰਦਾ ਸੀ। ਤਿੰਨੇ ਭਰਾ ਵਿਆਹੇ ਹੋਏ ਸਨ ਅਤੇ ਜਵਾਕ ਜੱਲਿਆਂ ਵਾਲੇ ਸਨ। ਨਸੀਬ ਦਾ ਪਿਓ ਪਿੰਡ ਦਾ ਧੜੱਲੇਦਾਰ ਨਾਈ ਸੀ। ਘੋੜੀ ਰੱਖਦਾ, ਮੋਢੇ ਗੁੱਛੀ। ਸਿਆਣਾ ਬਹੁਤ ਸੀ। ਪੁਰਾਣੇ ਲੋਕ ਉਹਦਾ ਸਤਿਕਾਰ ਕਰਦੇ। ਕਦੇ ਵੀ ਕਿਸੇ ਨੇ ਉਹਨੂੰ ਓਏ ਕਹਿ ਕੇ ਨਹੀਂ ਬੁਲਾਇਆ ਸੀ। ਪਿੰਡ ਵਿੱਚ ਹਰ ਕੋਈ ਕਿਸੇ ਦੇ ਦੁੱਖ-ਸੁੱਖ ਵੇਲੇ ਉਹ ਹਾਜ਼ਰ ਹੋ ਜਾਂਦਾ। ਇਹ ਐਡਾ ਵੱਡਾ ਲੰਮਾ ਚੌੜਾ ਘਰ ਉਸੇ ਨੇ ਬਣਵਾਇਆ ਸੀ। ਦੋ ਹੋਰ ਖੋਲੇ ਮੁੱਲ ਲੈ ਕੇ ਉਹਨਾਂ ਦਾ ਥਾਂ ਆਪਣੇ ਵਿੱਚ ਰਲਾ ਲਿਆ ਸੀ ਤੇ ਫਿਰ ਆਪਣਾ ਪੁਰਾਣਾ ਘਰ ਵੀ ਢਾਹ ਕੇ ਦੋ ਨਵੀਆਂ ਸਵਾਤਾਂ ਛੱਤੀਆਂ। ਵਿਹੜੇ ਵਿੱਚ ਬਾਰ ਮੂਹਰੇ ਖੂਹੀ ਉਸੇ ਨੇ ਲਵਾਈ ਅਤੇ ਖੂਹੀ ਦੇ ਨਾਲ ਹੀ ਬੋਹੜ ਦਾ ਦਰੱਖਤ ਵੀ ਉਸੇ ਦੇ ਹੱਥੀਂ ਲੱਗਿਆ ਹੋਇਆ ਸੀ। ਇਸ ਸਮੇਂ ਬੋਹੜ ਦੀ ਛਾਂ ਵਿਹੜੇ ਵਿੱਚ ਦਰਵਾਜ਼ੇ ਵਾਂਗ ਕੰਮ ਕਰ ਦਿੰਦੀ। ਘਰ ਜਾ ਕੇ ਨਸੀਬ ਨੇ ਮਾਂ ਨੂੰ ਮੱਥਾ ਟੇਕਿਆ।
ਬੋਲ ਸਿਆਣ ਕੇ ਚੌਂਤਰੇ ਉੱਤੇ ਰੋਟੀਆਂ ਪਕਾਉਂਦੀ ਮਾਂ ਖੜ੍ਹੀ ਹੋ ਗਈ। ਨਸੀਬ ਦਾ ਮੋਢਾ ਪਲੋਸਿਆ। ਨਾਲ ਖੜ੍ਹੀ ਕੁੜੀ ਵੇਖ ਕੇ ਉਹ ਹੈਰਾਨ ਜਿਹੀ ਹੋ ਗਈ। ਕਹਿੰਦੀ, ਇਹ ਬੂਜੀ ਭਾਈ? ਇਹ ਉੱਥੋਂ ਹੀ ਹੈ ਮਾਂ, ਜ਼ਿਮੀਂਦਾਰਾਂ ਦੀ ਕੁੜੀ ਹੈ, ਮੇਰੇ ਨਾਲ ਆਈ ਸੀ। ਗਾਂਹ ਚੰਨਣ ਵੱਲ ਜਾਣਾ ਸੀ, ਬੱਸ ਖੁੰਝ ਗਈ, ਮੈਂ ਪਿੰਡ ਆਉਣਾ ਹੀ ਸੀ, ਮੈਂ ਲੈ ਆਇਆ ਇਹਨੂੰ। ਮੈਂ ਕਿਹਾ ਕਿੱਧਰ ਜਾਊ ਹੁਣ ਵਿਚਾਰੀ। ਚੰਗਾ ਭਾਈ, ਚੰਗਾ ਕੀਤਾ। ਆ ਜਾ ਧੀਏ, ਇੱਧਰ ਮੰਜੇ ਤੇ ਬੈਠ। ਬੁੜੀ ਨੇ ਕੁੜੀ ਦਾ ਸਿਰ ਪਲੋਸਿਆ ਅਤੇ ਉਹਨੂੰ ਆਪਣੀ ਹਿੱਕ ਨਾਲ ਲਾ ਲਿਆ। ਨਸੀਬ ਪੰਘਰਿਆ ਖੜ੍ਹਾ ਸੀ, ਡਰਿਆ ਕਿਤੇ ਸੱਚੀ ਪਿੰਦਰ ਮਾਂ ਦੇ ਪੈਰੀਂ ਹੱਥ ਨਾ ਲਾ ਦੇ, ਹੋਰ ਸਿਆਪਾ ਖੜ੍ਹਾ ਕਰ ਦੂ ਹੁਣੇ ਘਰ 'ਚੋਂ। ਪਰ ਪੁਸ਼ਪਿੰਦਰ ਮੂੰਹੋਂ ਹੀ ਕੁਝ ਨਾ ਬੋਲੀ। ਬੁੜੀ ਦੀ ਹਿੱਕ ਨਾਲ ਲੱਗ ਕੇ ਉਹ ਸੰਗ ਦੀ ਮਾਰੀ ਇਕੱਠੀ ਜਿਹੀ ਹੋ ਗਈ। ਘਰ ਵਿੱਚ ਹੋਰ ਲੋਕਾਂ ਨੂੰ ਤੁਰਦੇ ਫਿਰਦੇ ਦੇਖ ਕੇ ਇੱਧਰ-ਉੱਧਰ ਝਾਕੀ ਅਤੇ ਫਿਰ ਬੈਠਕ ਅੱਗੇ ਡਾਹੇ ਪਏ ਮੰਜੇ ਉੱਤੇ ਬੈਠ ਗਈ। ਨਿਆਣੇ ਰੌਲਾ ਪਾ ਰਹੇ ਸਨ। ਨਸੀਬ ਆਇਆ ਵੇਖ ਕੇ ਉਹ ਭੱਜੇ ਅਤੇ ਚਾਚਾ ਚਾਚਾ ਕਰਦੇ ਸਾਰੇ ਉਹਦੀਆਂ ਲੱਤਾਂ ਨੂੰ ਚਿੰਬੜ ਗਏ। ਮੰਜੇ ਉੱਤੇ ਬੈਠੀ ਕੋਈ ਦੇਖੀ ਤਾਂ ਉਹ ਠੁਠੰਬਰ ਜਿਹੇ ਗਏ ਤੇ ਫਿਰ ਘਰ ਦੀਆਂ ਤੀਵੀਆਂ ਨਸੀਬ ਨੂੰ ਆ ਕੇ ਮਿਲੀਆਂ, ਉਹਦਾ ਹਾਲ ਚਾਲ ਪੁੱਛਿਆ। ਪੁਸ਼ਪਿੰਦਰ ਬਾਰੇ ਸੁਣ ਕੇ ਚਿੱਤ ਵਿੱਚ ਅਚੰਭਤ ਜਿਹੀਆਂ ਹੋਈਆਂ, ਉੱਤੋਂ ਉੱਤੋਂ ਉਹਦਾ ਆਦਰ ਕਰਨ ਲੱਗੀਆਂ। ਵੱਡੀ ਬਹੂ ਸੱਸ ਨੂੰ ਕਹਿੰਦੀ, ਅੰਮਾ ਜੀ, ਦਾਲ ਇੱਧਰ ਬਹੁਤ ਪਈ ਐ, ਰੋਟੀਆਂ ਵੀ ਮੈਂ ਹੀ ਲਾਹ ਲੈਨੀ ਆਂ, ਆਟਾ ਹੋਰ ਗੁੰਨ ਲੂੰਗੀ, ਹਾਲੇ ਲਾਉਣੀਆਂ ਨੇ ਰੋਟੀਆਂ ਮੈਂ ਵੀ। ਤੂੰ ਨਾ ਕਰੀਂ ਰੋਟੀ ਦਾ ਕੁਛ ਇਹਨਾਂ ਦਾ। ਅੰਦਰ ਪੈਣ ਦੀ ਰੁੱਤ ਨਹੀਂ ਸੀ। ਸਾਰਾ ਟੱਬਰ ਵਿਹੜੇ ਵਿੱਚ ਰਾਤ ਨੂੰ ਸੌਂਦਾ। ਆਪੋ ਆਪਣੀਆਂ ਸਵਾਤਾਂ ਤੇ ਬੈਠਕਾਂ ਅੱਗੇ ਮੰਜੇ ਡਾਹ ਲੈਂਦੇ। ਰੋਟੀ ਟੁੱਕ ਪਕਾ ਖਾ ਕੇ ਸਭ ਨੇ ਮੰਜੇ ਬਾਹਰ ਕੱਢੇ ਅਤੇ ਬਿਸਤਰੇ ਵਿਛਾ ਲਏ। ਨਸੀਬ ਪਹਿਲਾਂ ਤਾਂ ਵੱਡੇ ਭਾਈ ਨੂੰ ਮਿਲਿਆ, ਫਿਰ ਛੋਟੇ ਨੂੰ। ਦੋਵਾਂ ਨੇ ਉਹਦਾ ਹਾਲ ਚਾਲ ਪੁੱਛਿਆ, ਮਾਮੇ ਮਾਮੀ ਦੀ ਸੁੱਖ ਸਾਂਦ ਵੀ। ਪੁਸ਼ਪਿੰਦਰ ਬਾਰੇ ਦੋਵਾਂ ਨੇ ਹੀ ਕੁਝ ਨਹੀਂ ਪੁੱਛਿਆ। ਸ਼ਰਾਬ ਦੇ ਠੇਕੇ ਉੱਤੇ ਕੰਮ ਕਰਦਾ ਭਰਾ ਹਲੇ ਆਇਆ ਨਹੀਂ ਸੀ। ਉਹ ਤਾਂ ਕਿਤੇ ਅੱਧੀ ਰਾਤ ਜਾ ਕੇ ਘਰ ਵੜਦਾ, ਕਦੇ-ਕਦੇ ਠੇਕੇ ਵਿੱਚ ਹੀ ਸੌਂ ਜਾਂਦਾ। ਮਾਂ ਵਾਲੀ ਬੈਠਕ ਅੱਗੇ ਤਿੰਨੇ ਮੰਜੇ ਡਾਹ ਕੇ ਉਹ ਪੈ ਗਏ। ਵਿਚਕਾਰ ਮਾਂ, ਇੱਕ ਪਾਸੇ ਨਸੀਬ, ਇੱਕ ਪਾਸੇ ਪੁਸ਼ਪਿੰਦਰ। ਜਵਾਕ ਆਪਣੇ ਮੰਜਿਆਂ ਉੱਤੇ ਖਰੂਦ ਪਾ ਰਹੇ ਸਨ। ਚੰਨ ਚਾਨਣੀ ਰਾਤ ਸੀ। ਥੋੜ੍ਹੇ ਚਿਰ ਪਿੱਛੋਂ ਵੱਡੇ ਤੋਂ ਛੋਟੇ ਦੀ ਬਹੂ ਮੰਜੇ ਉੱਤੋਂ ਉੱਠੀ ਅਤੇ ਜਠਾਣੀ ਨੂੰ ਲੈ ਕੇ ਅੰਦਰ ਸਵਾਤ ਵਿੱਚ ਵੜ ਗਈ। ਕੁਝ ਚਿਰ ਬਾਅਦ ਨਸੀਬ ਤੋਂ ਵੱਡੇ ਦੀ ਬਹੂ ਵੀ ਉਹਨਾਂ ਕੋਲ ਅੰਦਰ ਸਵਾਤ ਵਿੱਚ ਪਹੁੰਚ ਗਈ ਤੇ ਫੇਰ ਵੱਡੇ ਤੋਂ ਛੋਟਾ ਉਹਨਾਂ ਕੋਲ ਅੰਦਰ ਜਾ ਖੜ੍ਹਾ। ਛੋਟਾ ਫੇਰ ਵੱਡੇ ਨੂੰ ਅੰਦਰ ਬੁਲਾ ਕੇ ਲੈ ਗਿਆ। ਨਸੀਬ ਸਭ ਦੇਖੀ ਜਾ ਰਿਹਾ ਸੀ। ਨਸੀਬ ਦੀ ਮਾਂ ਪੁਸ਼ਪਿੰਦਰ ਨਾਲ ਕੋਈ ਕੋਈ ਗੱਲ ਕਰਦੀ ਅਤੇ ਚੁੱਪ ਹੋ ਜਾਂਦੀ। ਪੁਸ਼ਪਿੰਦਰ ਨਿੱਕੇ ਨਿੱਕੇ ਜਵਾਬ ਦਿੰਦੀ। ਪਤਾ ਨਹੀਂ ਕੀ ਸੋਚ ਰਹੀ ਹੋਵੇਗੀ ਪੁਸ਼ਪਿੰਦਰ। ਅੰਦਰ ਸਵਾਤ ਵਿੱਚ ਮੱਧਮ ਚਾਨਣ ਦੇ ਬੱਲਬ ਹੇਠ ਗਰਮਾ ਗਰਮੀ ਬਹਿਸ ਛਿੜੀ ਹੋਈ ਸੀ। ਤੀਵੀਆਂ ਗੱਲਾਂ ਕਰਦੀਆਂ ਅਤੇ ਮੂੰਹਾਂ ਉੱਤੇ ਉਂਗਲਾਂ ਰੱਖ ਕੇ ਸੋਚਣ ਲੱਗ ਪੈਂਦੀਆਂ। ਭਰਾ ਕੋਈ ਅੰਦਾਜ਼ੇ ਲਾਉਂਦੇ, ਸਿਰ ਖੁਰਕਦੇ, ਕੰਨਾਂ ਵਿੱਚ ਉਂਗਲਾਂ ਫੇਰਦੇ, ਪਰ ਕੁਝ ਵੀ ਜਿਵੇਂ ਸਮਝ ਨਾ ਆਉਂਦਾ ਹੋਵੇ। ਅੱਧਾ ਪੌਣਾ ਘੰਟਾ ਲਾ ਕੇ ਸਭ ਬਾਹਰ ਨਿਕਲੇ ਅਤੇ ਆਪੋ ਆਪਣੇ ਮੰਜਿਆਂ ਉੱਤੇ ਪੈ ਗਏ। ਫੇਰ ਕਿਸੇ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ।
ਚੰਨ ਚਾਨਣੇ ਰਾਤ ਹੌਲੀ-ਹੌਲੀ ਤੁਰ ਰਹੀ ਸੀ। ਚੰਨ ਦੀਆਂ ਰਿਸ਼ਮਾਂ ਬੋਹੜ ਦੇ ਪੱਤਿਆਂ ਵਿੱਚੋਂ ਦੀ ਆਪਣਾ ਰਾਹ ਬਣਾ ਕੇ ਧਰਤੀ ਉੱਤੇ ਉੱਭਰਦੀਆਂ ਅਤੇ ਖਾਮੋਸ਼ ਹੋ ਕੇ ਬੈਠ ਜਾਂਦੀਆਂ, ਜਿਵੇਂ ਰਿਸ਼ਮਾਂ ਵੀ ਕੰਨ ਲਾ ਕੇ ਕੋਈ ਗੱਲ ਸੁਣਨਾ ਚਾਹੁੰਦੀਆਂ ਹੋਣ। ਕਨਸੋਹਾਂ ਦਾ ਲੜ ਤਾਂ ਕਿਸੇ ਦੇ ਹੱਥ ਵੀ ਨਹੀਂ ਆ ਰਿਹਾ ਸੀ। ਸਮਾਂ ਬਹੁਤ ਧੀਮੀ ਚਾਲ ਤੁਰ ਰਿਹਾ ਸੀ, ਕਦਮ-ਕਦਮ ਜਿਵੇਂ ਛਿਣਾਂ ਦੇ ਵੀ ਪੈਰ ਹੋਣ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।